मैन तो तो पता भी नहीं है हो। मैं घर को हॉस्पिटल नहीं भेजना ही नहीं करना मैं हॉस्पिटल रात हो गए मैं घर लेके जाना बस Thank you. ऐसा मुन्नो कोई आइडिया नहीं भाई साहब दी है मैं जानता नहीं है ना डिटेल ठीक है ये फैक्ट्री सर बेसिकली साइकिल पार्ट्स थी साइकिल पार्ट्स ठीक है थे, थे की की पार्ट्स बंदे ने मडगार्ड चैन कवर बंदा रिम बंदा सर ये जेडी अंदर बॉयलर लगा हुआ है पट्टी लगी हुई है, है वो किस सीधा कोई नॉलेज नहीं मुन्नो अचानक होया बस अचानक ही फटया और कोई सर अंदर फायर टेंडर तो कोई भी नहीं लगया सब कुछ लगया बहुत कुछ लगया सारा ओके सर पुलिस ने खुद आके अंदर जांच नहीं नहीं सारा गोद लगया भाई साहब नु पता है सब कुछ लगया हुआ है ਕੋਈ ਐਸੀ ਗੱਲ ਨਹੀਂ ਆਪਣੇ ਲੇਬਰ ਕਲੋਨੀ ਲੱਗ ਕੇ ਜਿੱਥੇ ਅਸੀਂ ਖੜੇ ਆ ਅਜੀਤ ਸਾਈਕਲ ਪਾਰਟਸ ਇੰਡਸਟਰੀ ਆ ਇੱਥੇ ਕਰੀਬ ਪੌਣੇ 7 ਵਜੇ ਆਪਣੇ ਫੈਕਟਰੀ ਚ ਅੱਗ ਲੱਗਣ ਦੀ ਘਟਨਾ ਵਾਪਰੀ ਗਿਆ ਜਿਹਦੇ ਚ ਇਹ ਬੇਸਿਕਲੀ ਚਾਰ ਮੰਜ਼ਿਲਾ ਬਿਲਡਿੰਗ ਆ ਇਹਦੇ ਚ ਇੱਕ ਜਿਹੜਾ ਰਜਿਤ ਨਾਮ ਦਾ 60 ਸਾਲ ਦਾ ਲੇਬਰਮੈਨ ਉਹ ਉਹ ਫੋਰਮ ਫੋਰਮੈਨ ਤੌਰ ਤੇ ਕੰਮ ਕਰਦਾ ਸੀ ਉਹਦੀ ਝੁਲਸਕੇ ਡੈਥ ਹੋ ਗਈ ਆ ਤੇ ਮੈਂ ਤੇ ਸਾਡੇ 6 ਨੰਬਰ ਦੇ ਸਟੂ ਸਰ ਮੌਕੇ ਤੇ ਖੜੇ ਆ ਦੋ ਗੱਡੀਆਂ ਫਾਇਰ ਬ੍ਰਿਗੇਡ ਡਿਪਾਰਟਮੈਂਟ ਨੇ ਭੇਜੀਆਂ ਸੀ ਜੋ ਫਾਈਨਲੀ ਉਹਨਾਂ ਨੇ ਫਾਇਰ ਤੇ ਕੰਟਰੋਲ ਕਰ ਲਿਆ ਸੀਗਾ ਤੇ ਡੈਡ ਬੋਡੀ ਅਸੀਂ ਭੇਜ ਦੇਣ ਲੱਗੀਆਂ ਸਿਵਲ ਹਸਪੀਟਲ ਸੰਵੇਦਨਾ ਚੈਰੀਟੇਬਲ ਟਰਸਟ ਹੈਗਾ ਉਹ ਫ੍ਰੀ ਆਫ ਕੋਸਟ ਸੇਵਾ ਕਰਦੇ ਆ ਬਹੁਤ ਵਧੀਆ ਪ੍ਰਾਲਾ ਉਹਨਾਂ ਦਾ ਤੇ ਡੈਡ ਬੋਡੀ ਸੇਵਲਾ ਸੇ ਭੇਜ ਗਈ ਅਗਲੀ ਕਾਰਵਾਈ ਅਸੀਂ ਮੌਕੇ ਤੇ ਦੇਖੀ ਹੈ। ਹਰ ਘਟਨਾ ਤੋਂ ਪਤਾ ਹੈ ਕਿ ਕਿਸ ਤਰ੍ਹਾਂ ਹੋਈ ਘਟਨਾ ਹੈ। ਅਸੀਂ ਉਹਦਾ ਉਹਨਾਂ ਚੀਜ਼ਾਂ ਦਾ ਹੀ ਹਲੇ ਜਾਂਚ ਕਰ ਰਹੇ ਹਾਂ ਕਿ ਮੇਨ ਕਾਰਨ ਕੀ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਪਰ ਫਾਈਨਲ ਹੱਲ ਤੱਕ ਕਿਸੇ ਗੱਲ ਤੇ ਪਹੁੰਚੀ ਨਹੀਂ ਹੈ। ਕਿ ਕਿੱਥੇ ਆ ਰਹੇ ਨਾਲ ਅਸੀਂ ਜਿਹੜਾ ਬੰਦਾ ਵਿਕਤੀ ਡੈਥ ਹੋਈ ਹੈ ਜੀ ਰਿਵਾਸੀ ਪਤਾ ਕਰ ਰਹੇ ਹਾਂ ਜੀ ਇਹ ਲੋਕ ਕਿੱਥੇ ਆ ਰਹੇ ਆ ਅਸੀਂ ਸਾਨੂੰ ਮਾਲਕਾਂ ਤੋਂ ਹੀ ਪਤਾ ਲੱਗਿਆ ਵੀ ਆ ਇਹਦਾ ਨਾਮ ਆ ਸਰ ਕਿਸ ਚੀਜ਼ ਦੀ ਫੈਕਟਰੀ ਸੀ ਇਹ ਇਹਨਾਂ ਸਾਈਕਲ ਪਾਰਟਸ ਤੇ ਛੋਟਾ ਬੱਚਿਆਂ ਦਾ ਸਾਈਕਲ ਤਿਆਰ ਕਰਦੇ ਆ। ਹੂੰ ਕਾ ਚੀਜ਼ ਸਰ ਬਲਾਸਟ ਵਗੈਰਾ ਵੀ ਹੋਇਆ ਕਹਿੰਦੇ ਬਲਾਸਟ ਵਗੈਰਾ ਨਹੀਂ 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 ਬਲਾਸਟ ਬਲਾਸਟ ਬ੍ਰਦਰ ਉੱਤੇ ਜਿਵੇਂ ਕੰਮ ਕਰਦੇ ਨੇ ਕੈਮੀਕਲ ਦਾ ਜੀ ਉਹਦੀ ਛੋਟੀ ਪੱਠੀ ਵਗੈਰਾ ਦਾ ਬਲਾਸਟ ਹੋਇਆ ਉਹ ਪਤਾ ਲੱਗਿਆ ਮੈਂ ਇਹਦੀ ਪੁਸ਼ਟੀ ਪੁਸ਼ਟੀ ਨਹੀਂ ਕਰਦਾ ਓਕੇ ਕਿਉਂਕਿ ਉਹ ਤੇਰਾ ਦਾ ਕੰਮ ਕਰਦੇ ਸੀ ਹਾਂ ਹਾਂ